ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਗੁਰਬਾਣੀ katha vichar ਦਾ ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਦੇ ਅੱਗੇ ਬੇਨਤੀ ਹੈ ਕਿ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ। ਸੰਗਤ ਜੀ, ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਤੇ ਸਾਧ ਸੰਗਤ ਜੀ, ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਕਹਿੰਦੇ ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਕਿਸਾਨ ਰਿਹਾ ਕਰਦਾ ਸੀ। ਕਹਿੰਦੇ ਉਂਝ ਕਹਿਣ ਨੂੰ ਕਿਸਾਨ ਸੀ, ਪਰ ਆਪਣੇ ਕੋਲ ਉਹਦੀ ਕੋਈ ਜ਼ਮੀਨ ਨਹੀਂ ਸੀ। ਲੋਕਾਂ ਦੀ ਜ਼ਮੀਨ 'ਚ ਕੰਮ ਕਰਿਆ ਕਰਦਾ ਤੇ ਕੰਮ ਬੜੀ ਨੀਅਤ ਦੇ ਨਾਲ ਕਰਦਾ। ਇਸ ਕਰਕੇ ਲੋਕ ਉਹਨੂੰ ਆਪਣੇ ਖੇਤਾਂ ਦੇ ਵਿੱਚ ਆਪ ਸੱਦ ਕੇ ਕੰਮ ਦਿਆ ਕਰਦੇ ਸਨ। ਜੋ ਉਹਨੂੰ ਧਨ ਰਾਸ਼ੀ ਮਿਲਦੀ, ਉਹਦੇ ਨਾਲ ਘਰ ਦਾ ਗੁਜ਼ਾਰਾ ਹੁੰਦਾ। ਕਹਿੰਦੇ ਅੱਜ ਜਦੋਂ ਕੰਮ ਕੀਤਾ ਤੇ ਸੇਠ ਦੇ ਜ਼ਿਮੀਂਦਾਰ ਦੇ ਕੋਲ ਗਿਆ, ਜਾ ਕੇ ਕਿਹਾ, ਮੈਨੂੰ ਧਨ ਰਾਸ਼ੀ ਦਿਓ ਜਿੰਨੀ ਅੱਜ ਦੀ ਮੇਰੀ ਬਣੀ ਹੈ, ਕਿਉਂਕਿ ਪਿਛਲੇ 2-3 ਦਿਨ ਤੋਂ ਕਿਸੇ ਤਰ੍ਹਾਂ ਦਾ ਕੋਈ ਕੰਮ ਨਹੀਂ ਸੀ। ਵਾਢੀ ਦਾ ਸੀਜ਼ਨ ਹੋਣ ਕਰਕੇ ਹੁਣ ਖੇਤ ਦੇ ਵਿੱਚ ਜਦੋਂ ਨਵਾਂ ਕੰਮ ਸ਼ੁਰੂ ਹੋਣਾ ਸੀ, ਉਦੋਂ ਹੀ ਕੰਮ ਮਿਲਣਾ ਸੀ। ਕਹਿੰਦੇ ਅੱਜ ਉਹਨੂੰ ਕਿੰਨੇ ਦਿਨਾਂ ਦੇ ਬਾਅਦ ਇਹ ਕੰਮ ਮਿਲਿਆ ਤੇ ਉਹ ਜ਼ਿਮੀਂਦਾਰ ਕਹਿਣ ਲੱਗਾ, ਭਰਾਵਾ, ਕੰਮ ਤੇ ਤੂੰ ਸੋਹਣਾ ਕਰਦਾ, ਪਰ ਤੈਨੂੰ ਹਮੇਸ਼ਾ ਘਰ ਜਾਣ ਦੀ ਕਾਹਲ ਪਈ ਹੁੰਦੀ। ਕੱਲ੍ਹ ਸਵੇਰੇ ਤੂੰ ਛੇਤੀ ਆ ਜਾਈਂ ਤੇ ਬੜੇ ਸਾਰੇ ਕੰਮ ਕਰਨੇ ਹਨ। ਉਹਨੇ ਕਿਹਾ ਕਿ ਠੀਕ ਹੈ। ਉਹਨੇ ਸੇਠ ਤੋਂ 4 ਰੁਪਏ ਆਪਣੀ ਦਿਹਾੜੀ ਲੈ ਕੇ ਚਲਾ ਗਿਆ। ਰਾਸ਼ਨ ਖਰੀਦ ਕੇ ਤੇ ਲੈ ਕੇ ਘਰ ਵਾਲੀ ਨੂੰ ਜਾ ਕੇ ਦੇ ਦਿੱਤਾ। ਕਹਿੰਦਾ, ਭਗਵਾਨ ਨੇ ਇਹਦੇ ਨਾਲ ਆਪਣੇ ਕਈ ਸਾਰੇ ਦਿਨ ਲੰਘ ਜਾਣਗੇ। ਉਹਦੀ ਪਤਨੀ ਕਹਿੰਦੀ ਕਿ ਹੁਣ ਰੋਜ਼ ਕੰਮ ਮਿਲਿਆ ਕਰੇਗਾ ਤਾਂ ਕਈ ਦਿਨ ਲੰਘਣਗੇ, ਤਾਂ ਕੁਝ ਦਿਨ ਖਾ ਕੇ ਫਿਰ ਉਵੇਂ ਹੀ ਦਿਨ ਆ ਜਾਣਗੇ। ਉਹਨੇ ਕਿਹਾ ਕਿ ਨਹੀਂ, ਹੁਣ ਜਿਹੜੇ ਦਿਨ ਉਹ ਸੁਖਾਲੇ ਆ ਜਾਣਗੇ, ਹੁਣ ਰੋਜ਼ ਕੰਮ ਮਿਲਿਆ ਕਰੇਗਾ। ਕਹਿੰਦੇ ਕਿ ਅਗਲੀ ਸਵੇਰ ਹੋਈ ਤਾਂ ਉਹ ਜ਼ਿਮੀਂਦਾਰ ਦੇ ਕੋਲ ਚਲਾ ਗਿਆ। ਜਾ ਕੇ ਜ਼ਿਮੀਂਦਾਰ ਨੇ ਕੰਮ ਦੱਸ ਦਿੱਤਾ ਤੇ ਹੁਣ ਇੰਨੀ ਤਿੱਖੜ ਧੁੱਪ ਸੀ, ਸਾਰੇ ਜਣੇ ਜਿੰਨੇ ਕਾਮੇ ਖੇਤਾਂ 'ਚ ਲੱਗੇ ਸੀ, ਸਾਰੇ ਜਣੇ ਆਰਾਮ ਕਰਨ ਦੇ ਲਈ ਆਸੇ-ਪਾਸੇ ਰੁੱਖਾਂ ਦੀ ਤਲਾਸ਼ ਕਰਨ ਲੱਗੇ ਤੇ ਉੱਥੇ ਜਾ ਕੇ ਬੈਠ ਗਏ। ਪਰ ਇਹ ਅਜੇ ਵੀ ਪੂਰੀ ਨੀਅਤ ਦੇ ਨਾਲ, ਇਮਾਨਦਾਰੀ ਦੇ ਨਾਲ ਖੇਤ ਦੇ ਵਿੱਚ ਕੰਮ ਕਰਦਾ ਪਿਆ ਸੀ। ਕਹਿੰਦੇ ਉੱਥੋਂ ਰਾਜਾ ਲੰਘੀ ਜਾਂਦਾ ਤੇ ਰਾਜੇ ਨੇ ਦੇਖਿਆ ਕਿ ਇੱਥੇ ਕੋਈ ਵੀ ਇੰਨੀ ਚਿੜੀ ਵੀ ਜਿਹੜੀ ਉਹ ਵੀ ਬਾਹਰ ਨਹੀਂ ਸੀ ਤੁਰੀ ਫਿਰਦੀ, ਇੰਨੀ ਗਰਮੀ ਹੈ ਤੇ ਇਹ ਇਕੱਲਾ ਖੇਤਾਂ 'ਚ ਕੰਮ ਕਰਨ ਲੱਗ ਪਿਆ ਹੈ। ਉਹਨੂੰ ਆਵਾਜ਼ ਲਗਾਈ। ਉਹਨੇ ਦੇਖ ਕੇ ਕਿਹਾ, ਰਾਜਾ, ਇਸ ਸਮੇਂ ਤੁਸੀਂ ਇੱਥੇ? ਉਹਨੇ ਰਾਜੇ ਨੇ ਕਿਹਾ ਕਿ ਤੂੰ ਦੱਸ, ਤੂੰ ਕੌਣ ਹੈ ਤੇ ਕੀ ਕਰਦਾ ਪਿਆ ਇੱਥੇ? ਉਹਨੇ ਕਿਹਾ ਕਿ ਰਾਜਾ, ਮੈਂ ਤੁਹਾਡੇ ਨਗਰ ਦਾ ਕਿਸਾਨ ਹਾਂ।
ਪਰ ਮੇਰੇ ਕੋਲ ਆਪਣੀ ਜ਼ਮੀਨ ਨਹੀਂ, ਮੈਂ ਲੋਕਾਂ ਦੇ ਖੇਤਾਂ ਦੇ ਵਿੱਚ ਕੰਮ ਕਰਦਾ ਹਾਂ। ਉਹਨੇ ਕਿਹਾ ਕਿ ਠੀਕ ਹੈ, ਫਿਰ ਤੂੰ ਦੱਸ ਮੈਨੂੰ, ਤੈਨੂੰ ਕਿੰਨੀ ਦਿਹਾੜੀ ਮਿਲੀ ਜਾਂਦੀ ਹੈ? ਉਹਨੇ ਕਿਹਾ ਕਿ 4 ਰੁਪਏ। ਉਹਨੇ ਕਿਹਾ, ਇੰਨੀ ਸਖਤ ਤੂੰ ਮਿਹਨਤ ਕਰਦਾ ਤੇ ਦਿਹਾੜੀ ਤੈਨੂੰ 4 ਰੁਪਏ ਮਿਲਦੀ? ਕਹਿੰਦਾ ਹਾਂ। ਕਹਿੰਦੇ, 4 ਰੁਪਇਆਂ ਨਾਲ ਤੂੰ ਗੁਜ਼ਾਰਾ ਕਰ ਲੈਂਦਾ ਹੈ? ਕਹਿੰਦਾ ਹਾਂ, ਮੈਂ 4 ਰੁਪਇਆਂ ਦੇ ਨਾਲ ਗੁਜ਼ਾਰਾ ਕਰ ਲੈਂਦਾ ਹਾਂ। ਰਾਜਾ ਕਹਿੰਦਾ ਕਿ ਇੰਨੇ ਨੂੰ ਤੂੰ ਇੰਨਾ ਵੱਡਾ ਜੇ ਤੂੰ ਪਰਿਵਾਰ ਦੇ ਵਿੱਚ ਦੱਸਦਾ ਪਿਆ ਹੈ, ਤੇਰੇ ਪਰਿਵਾਰ ਵੀ ਨੇ, ਤੇਰੇ ਮਾਂ ਪਿਓ ਵੀ ਹੈ, ਤੇਰੇ ਬੱਚੇ ਵੀ ਹਨ, ਤੁਸੀਂ ਪਤੀ ਪਤਨੀ ਆਪ ਵੀ ਹੋ, ਫਿਰ 4 ਰੁਪਇਆਂ ਦੇ ਨਾਲ ਗੁਜ਼ਾਰਾ ਕਿਵੇਂ ਕਰ ਲੈਂਦੇ ਹੋ? ਤੂੰ ਦੱਸ, 4 ਰੁਪਏ ਦਾ ਗੁਜ਼ਾਰਾ ਕਿਵੇਂ ਕਰਦਾ? ਕਹਿੰਦਾ, ਰਾਜਨ, ਮੈਂ ਜਿਹੜਾ ਮੈਨੂੰ 1 ਰੁਪਿਆ ਮਿਲਿਆ ਪਹਿਲਾਂ 1 ਰੁਪਿਆ, ਉਹਦੇ ਨਾਲ ਮੈਂ ਆਪ ਪ੍ਰਸ਼ਾਦਾ ਪਾਣੀ ਖਾਂਦਾ ਤੇ ਮੇਰੀ ਪਤਨੀ ਖਾਂਦੀ ਹੈ। ਜਿਹੜਾ ਦੂਜਾ ਰੁਪਿਆ ਉਹ ਮੈਂ ਉਧਾਰ ਦਿੰਦਾ ਹਾਂ, ਤੀਜਾ ਉਹ ਮੈਂ ਵਿਆਜ ਦੇ ਦਿੰਦਾ ਹਾਂ, ਭਾਵ ਕਰਜ਼ ਚੁਕਾ ਦਿੰਦਾ ਹਾਂ, ਤੇ ਚੌਥਾ ਮੈਂ ਖੂਹ ਦੇ ਵਿੱਚ ਸੁੱਟ ਦਿੰਦਾ ਹਾਂ। ਰਾਜਾ ਕਹਿੰਦਾ, ਤੈਨੂੰ 4 ਰੁਪਏ ਮਿਲਦੇ ਨੇ, ਉਹ 4 ਵਿੱਚੋਂ ਤੂੰ ਉਧਾਰ ਵੀ ਦਿੰਦਾ, ਕਰਜ਼ ਵੀ ਚੁਕਾ ਦਿੰਦਾ ਤੇ ਖੂਹ ਵਿੱਚ ਵੀ ਸੁੱਟ ਦਿੰਦਾ, ਆਪ ਵੀ ਪ੍ਰਸ਼ਾਦਾ ਖਾਨਾ। ਇਹ 4 ਰੁਪਇਆਂ 'ਚ ਤੂੰ ਇੰਨਾ ਕੁਝ ਕਿਵੇਂ ਕਰ ਲੈਨਾ? ਤੂੰ ਮੇਰੇ ਨਾਲ ਮਜ਼ਾਕ ਕਰਦਾ ਪਿਆ। ਤੂੰ ਸੱਚ-ਸੱਚ ਦੱਸ, ਤੈਨੂੰ ਕਿੰਨੀ ਦਿਹਾੜੀ ਮਿਲਦੀ ਹੈ ਤੇ ਤੂੰ ਬਾਕੀ ਰੁਪਇਆਂ ਦੇ ਨਾਲ ਕਿਵੇਂ ਘਰ ਦਾ ਖਰਚ ਚਲਾਉਂਦਾ ਹੈ? ਉਹਨੇ ਕਿਹਾ, ਰਾਜਨ, 4 ਰੁਪਏ ਹੀ ਮਿਲਦੇ ਹਨ। ਦੇਖੋ, ਪਹਿਲਾਂ ਜਿਹੜਾ 1 ਰੁਪਿਆ ਮਿਲਦਾ ਉਹਦੇ ਨਾਲ ਮੈਂ ਆਪਣਾ ਤੇ ਆਪਣੀ ਪਤਨੀ ਦਾ ਪੇਟ ਭਰਦਾ। ਜਿਹੜਾ ਦੂਜਾ ਰੁਪਿਆ ਉਹਦੇ ਨਾਲ ਮੈਂ ਆਪਣੇ ਬੱਚਿਆਂ ਦਾ ਢਿੱਡ ਭਰਦਾ ਤੇ ਉਹਨਾਂ ਨੂੰ ਮੈਂ ਉਧਾਰ ਹੀ ਦਿੰਦਾ ਪਿਆ ਹਾਂ। ਉਹ ਅੱਗੇ ਚੱਲ ਕੇ ਉਹੀ ਰੁਪਿਆਂ ਨਾਲ ਮੈਨੂੰ ਖਵਾਉਣਗੇ ਤੇ ਮੇਰੇ ਬੁਢਾਪੇ ਦਾ ਸਹਾਰਾ ਬਣਨਗੇ। ਸਮਾਂ ਆਉਣ ਤੇ ਮੇਰਾ ਉਧਾਰ ਚੁਕਤਾ ਕਰ ਦੇਣਗੇ। ਕਹਿੰਦਾ, ਤੀਸਰਾ ਜੋ ਮੈਂ ਵਿਆਜ ਦਿੰਦਾ ਪਿਆ ਹਾਂ, ਕਰਜ਼ ਚੁਕਾਉਂਦਾ ਕਰਦਾ ਪਿਆ ਹਾਂ, ਉਹ ਮੈਂ ਮਾਂ ਪਿਓ ਨੂੰ ਖਵਾਉਂਦਾ ਹਾਂ, ਉਹਨਾਂ ਦਾ ਕਰਜ਼ ਚੁਕਾਉਂਦਾ ਹਾਂ। ਜੋ ਉਹਨਾਂ ਨੇ ਮੈਨੂੰ ਉਧਾਰ ਦਿੱਤਾ ਉਸ ਦੀ ਵਿਆਜ ਵੀ ਨਾਲ ਅਦਾ ਕਰਦਾ ਪਿਆ ਹਾਂ। ਕਹਿੰਦੇ ਕਿ ਚੌਥਾ ਫਿਰ ਖੂਹ 'ਚ ਕਿਵੇਂ ਸੁੱਟਣ ਦਿਆਂ? ਕਹਿੰਦਾ ਕਿ ਚੌਥੇ ਰੁਪਏ ਦੇ ਨਾਲ ਮੈਂ ਰੋਜ਼ ਦਾਨ ਧਰਮ ਦੇ ਕੰਮ ਕਰਦਾ, ਗੁਰੂ ਘਰ ਨੂੰ ਪ੍ਰਸ਼ਾਦਾ ਛਕਾਉਣਾ ਤੇ ਆਪਣੇ ਦਰ ਤੋਂ ਕਿਸੇ ਨੂੰ ਵੀ ਖਾਲੀ ਨਹੀਂ ਜਾਣ ਦਿੰਦਾ। ਰਾਜੇ ਨੇ ਜਦੋਂ ਇਹ ਗੱਲ ਸੁਣੀ ਤਾਂ ਰਾਜੇ ਨੂੰ ਲੱਗਾ ਇਹ ਅਕਲਮੰਦ ਹੋਣ ਦੇ ਨਾਲ ਨਾਲ ਸਿਆਣਾ ਤੇ ਗਿਆਨਵਾਨ ਵੀ ਹੈ। ਰਾਜਾ ਕਹਿੰਦਾ ਕਿ ਠੀਕ ਹੈ, ਜੋ ਤੂੰ ਮੈਨੂੰ ਇਸ ਸਵਾਲ ਤੇ ਜਵਾਬ ਦੱਸੇ, ਇਹਦਾ ਤੂੰ ਕਿਸੇ ਨੂੰ ਵੀ ਇਸ ਦੇ ਬਾਰੇ ਜ਼ਿਕਰ ਨਹੀਂ ਕਰਨਾ। ਜੇਕਰ ਤੇਰੇ ਕੋਲ ਇਹਦੇ ਬਾਰੇ ਕੋਈ ਪੁੱਛੇ ਤੇ ਜਿੰਨਾ ਚਿਰ ਤੂੰ ਮੇਰਾ 100 ਵਾਰ ਮੂੰਹ ਨਹੀਂ ਵੇਖ ਲੈਂਦਾ, ਓਨਾ ਚਿਰ ਤੂੰ ਇਹਦਾ ਜਵਾਬ ਨਹੀਂ ਦੇਣਾ। ਰਾਜਾ ਹੁਣ ਉਹਦੀ ਬੁੱਧੀ ਪਰਖਣਾ ਚਾਹੁੰਦਾ ਸੀ। ਹੁਣ ਰਾਜੇ ਨੇ ਇਹ ਸਵਾਲ ਜਾ ਕੇ ਆਪਣੀ ਜਿਹੜਾ ਪੂਰਾ ਦਰਬਾਰ ਲੱਗਾ ਸੀ ਉਹਦੇ 'ਚ ਕੀਤਾ। ਕਹਿੰਦੇ ਕਿ ਆਪਣੇ ਨਗਰ 'ਚ ਇੱਕ ਕਿਸਾਨ ਹੈ, ਉਹ ਰੋਜ਼ ਜਦੋਂ ਕੰਮ ਕਰਦਾ 4 ਰੁਪਏ ਮਿਲਦੇ ਨੇ, 1 ਰੁਪਇਆ ਖੁਦ ਖਰਚ ਕਰਦਾ, ਇੱਕ ਉਧਾਰ ਦਿੰਦਾ ਤੇ ਇੱਕ ਕਰਜ਼ ਚੁਕਤਾ ਕਰ ਦਿੰਦਾ, ਚੌਥਾ ਖੂਹ ਦੇ ਵਿੱਚ ਸੁੱਟ ਦਿੰਦਾ। ਦੱਸੋ ਇਹ ਕੀ ਕੰਮ ਹਨ? ਕਹਿੰਦੇ ਸਾਰਿਆਂ ਦੇ ਮੂੰਹ ਝੁਕ ਗਏ। ਰਾਜੇ ਨੇ ਸਾਰਿਆਂ ਨੂੰ 7 ਦਿਨ ਦਾ ਸਮਾਂ ਦਿੱਤਾ ਤੇ ਕਿਹਾ, ਇਸ ਦਾ ਜੋ ਵੀ ਜਵਾਬ ਦੇਵੇਗਾ ਉਹਨੂੰ ਮੈਂ ਮੂੰਹ ਮੰਗਿਆ ਇਨਾਮ ਦੇਵਾਂਗਾ। ਕਹਿੰਦੇ ਹੁਣ ਸਾਰੇ ਜਾਣੇ ਸੋਚਣ ਲੱਗੇ ਕਿ ਹੁਣ ਇੱਕ ਜਿਹੜਾ ਮੰਤਰੀ ਸੀ ਉਹਨੂੰ ਕਿਸੇ ਸੈਨਿਕ ਤੋਂ ਪਤਾ ਚੱਲਿਆ ਕਿ ਰਾਜਾ ਕੱਲ੍ਹ ਪਰਸੋਂ ਕਿਸੇ ਥਾਂ 'ਤੇ ਗਿਆ ਸੀ ਤੇ ਕਿਸਾਨ ਨੂੰ ਮਿਲਿਆ ਸੀ। ਤੇ ਕਹਿੰਦੇ ਹੁਣ ਉਹ ਮੰਤਰੀ ਪੁੱਛਦੇ ਪੁੱਛਦੇ ਉਸ ਥਾਂ 'ਤੇ ਪਹੁੰਚ ਗਏ। ਜਾ ਕੇ ਉਹਨੂੰ ਪੁੱਛਦੇ ਕਿ ਰਾਜਾ ਤੈਨੂੰ ਮਿਲਿਆ ਸੀ? ਉਹਨੇ ਕਿਹਾ, ਹਾਂ, ਮੈਨੂੰ ਮਿਲਿਆ ਸੀ। ਕਹਿੰਦੇ ਰਾਜੇ ਨੇ ਮੈਨੂੰ 4 ਸਵਾਲ ਕੀਤੇ ਨੇ, ਤੂੰ ਉਹਦਾ ਜਵਾਬ ਦੇ। ਉਹ ਕਹਿੰਦਾ ਕਿ ਮੰਤਰੀ, ਤੁਸੀਂ ਉਹ ਸਵਾਲ ਤੁਹਾਨੂੰ ਕੀਤੇ ਨੇ, ਤੁਹਾਨੂੰ ਹੀ ਜਵਾਬ ਆਉਣੇ ਚਾਹੀਦੇ ਹਨ। ਮੈਂ ਤਾਂ ਕਿਸਾਨ ਹਾਂ, ਮੈਨੂੰ ਕਿੱਥੋਂ ਜਵਾਬ ਆਉਣਗੇ? ਉਹਨੇ ਕਿਹਾ, ਨਹੀਂ, ਤੂੰ ਜਵਾਬ ਦੇ। ਉਹ ਚਾਰੇ ਸਵਾਲ ਉਹਨੂੰ ਕਰਦਾ ਤੇ ਉਹ ਕਹਿੰਦਾ ਕਿ ਮੈਂ ਇਹਨਾਂ ਦੇ ਸਵਾਲਾਂ ਦੇ ਜਵਾਬ ਨਹੀਂ ਦੇ ਸਕਦਾ। ਰਾਜੇ ਨੇ ਮੈਨੂੰ ਕਿਹਾ ਕਿ ਇਹਨਾਂ ਸਵਾਲਾਂ ਦੇ ਜਵਾਬ ਮੈਂ ਉਦੋਂ ਹੀ ਦੇ ਸਕਦਾ ਜਦੋਂ ਮੈਂ ਤੇ ਰਾਜੇ ਦਾ ਮੂੰਹ 100 ਵਾਰ ਵੇਖ ਲਵਾਂ। ਹੁਣ ਉਹ ਕਹਿੰਦਾ ਕਿ ਇਹ ਬੜੀ ਵੱਡੀ ਦੁਵਿਧਾ ਹੈ। ਹੁਣ ਉਹਨੂੰ ਯਾਦ ਆਇਆ, ਰਾਜੇ ਨੇ ਐਸਾ ਸੋਨੇ ਦਾ ਸਿੱਕਾ ਛਪਾਇਆ ਹੋਇਆ, ਰਾਜੇ ਦਾ ਮੁਖ ਛਪਿਆ ਹੋਇਆ। ਉਹਨੇ ਕਿਹਾ ਕਿ ਇੱਕ ਹੱਲ ਹੈ। ਹੁਣ ਉਹਨੇ ਇੱਕ ਵਾਰੀ ਉਹਨੂੰ 100 ਸੋਨੇ ਦੇ ਸਿੱਕੇ ਦਿੱਤੇ ਜਿਸ 'ਤੇ ਰਾਜੇ ਦਾ ਮੁਖ ਛਪਿਆ ਹੋਇਆ ਸੀ। ਹੁਣ ਉਹ ਕਿਸਾਨ ਨੇ ਸਾਰੇ ਸਿੱਕਿਆਂ ਤੋਂ ਰਾਜੇ ਦਾ ਮੁਖ ਦੇਖਿਆ ਤੇ ਹੁਣ ਉਹ 100 ਸਿੱਕੇ ਉਹਨੇ ਆਪਣੀ ਜਿਹੜੀ ਧੋਤੀ ਪਾਈ ਸੀ ਉਹਦੇ ਨਾਲ ਬੰਨ੍ਹ ਲਏ। ਹੁਣ ਉਹਨੂੰ ਚਾਰੇ ਸਵਾਲਾਂ ਦਾ ਜਵਾਬ ਦੱਸ ਦਿੱਤਾ। ਅਗਲੀ ਸਵੇਰ ਹੋਈ ਤੇ ਉਹਨੇ ਕਿਹਾ, ਰਾਜਨ, ਮੈਨੂੰ ਇਹਨਾਂ ਸਵਾਲਾਂ ਦਾ ਜਵਾਬ ਪਤਾ ਹੈ। ਉਹਨੇ ਸਾਰੇ ਦਰਬਾਰ 'ਚ ਕਿਹਾ ਕਿ 1 ਰੁਪਇਆ ਜਿਹੜਾ ਉਹ ਕਿਸਾਨ ਆਪ ਤੇ ਉਹਦੀ ਪਤਨੀ ਖਾਂਦੇ, ਦੂਜਾ ਰੁਪਇਆ ਉਹ ਆਪਣੇ ਬੱਚਿਆਂ ਨੂੰ ਖਵਾਉਂਦਾ, ਉਧਾਰ ਦਿੰਦਾ, ਤੀਜਾ ਰੁਪਇਆ ਮਾਂ ਪਿਓ ਨੂੰ ਖਵਾਉਣ ਦਿਆ ਹੈ ਤੇ ਉਹਨਾਂ ਨੂੰ ਉਹ ਕਰਜ਼ ਚੁਕਤਾ ਕਰਦਾ ਪਿਆ, ਚੌਥਾ ਰੁਪਇਆ ਉਹ ਦਾਨ ਧਰਮ ਤੇ ਲਗਾਉਂਦਾ ਹੈ, ਉਹ ਖੂਹ 'ਚ ਸੁੱਟਦਾ ਪਿਆ। ਰਾਜੇ ਨੇ ਜਦੋਂ ਇਹ ਗੱਲ ਸੁਣੀ ਤੇ ਰਾਜੇ ਨੇ ਕਿਹਾ ਕਿ ਮੈਂ ਉਹਨੂੰ ਸਮਝਦਾ ਸੀ ਕਿ ਉਹ ਤੀਖਣ ਬੁੱਧੀ ਵਾਲਾ ਹੈ, ਪਰ ਉਹਨੇ ਤਾਂ ਛਲ ਕਪਟ ਕੀਤਾ ਹੈ, ਉਹਨੂੰ ਬੁਲਾ ਕੇ ਲੈ ਕੇ ਆਓ। ਉਹਨੂੰ ਬੁਲਾਇਆ ਗਿਆ। ਉਹਨੂੰ ਕਹਿੰਦੇ ਕਿ ਤੂੰ ਰਾਜਾ ਕਹਿੰਦਾ ਕਿ ਤੂੰ ਮੇਰੇ ਨਾਲ ਛਲ ਕਪਟ ਕੀਤਾ ਹੈ। ਮੈਂ ਤੈਨੂੰ ਕਿਹਾ ਸੀ ਕਿ ਜਿੰਨਾ ਚਿਰ 100 ਵਾਰ ਤੂੰ ਮੇਰਾ ਮੂੰਹ ਨਹੀਂ ਵੇਖ ਲੈਂਦਾ, ਤੂੰ ਓਨਾ ਚਿਰ ਕਿਸੇ ਨੂੰ ਇਹ ਗੱਲ ਨਹੀਂ ਦੱਸੇਂਗਾ, ਪਰ ਤੂੰ ਤਾਂ ਦੱਸ ਦਿੱਤੀ। ਉਹਨੇ ਕਿਹਾ, ਨਹੀਂ ਰਾਜਨ, ਮੈਂ ਤੇਰਾ ਮੁਖ 100 ਵਾਰ ਵੇਖ ਕੇ ਫਿਰ ਇਹਨੂੰ ਪ੍ਰਸ਼ਨ ਦਾ ਹੱਲ ਦੱਸਿਆ ਹੈ।
ਰਾਜੇ ਨੇ ਕਿਹਾ, ਕਿਵੇਂ? ਉਹਨੇ 100 ਸੋਨੇ ਦੀਆਂ ਮੋਹਰਾਂ ਰਾਜੇ ਦੇ ਸਾਹਮਣੇ ਕੱਢ ਕੇ ਰੱਖ ਦਿੱਤੀਆਂ। ਕਹਿੰਦਾ, ਦੇਖੋ ਰਾਜਨ, ਇਹ ਤੁਹਾਡਾ ਮੁਖ ਹੈ, ਇਹਨਾਂ ਨੂੰ ਤੱਕ ਕੇ ਹੀ ਮੈਂ ਇਹਨੂੰ ਸਵਾਲਾਂ ਦੇ ਜਵਾਬ ਦਿੱਤੇ ਹਨ। ਰਾਜਾ ਹੋਰ ਜ਼ਿਆਦਾ ਪ੍ਰਸੰਨ ਹੋਇਆ ਕਿ ਉਸਨੇ ਤੇ ਇਸ ਦੇ ਨਾਲ ਆਪਣੇ ਘਰ ਦੀ ਗਰੀਬੀ ਵੀ ਦੂਰ ਕਰ ਲਈ। ਰਾਜੇ ਨੇ ਉਹਨੂੰ ਮੂੰਹ ਮੰਗਿਆ ਇਨਾਮ ਦਿੱਤਾ ਅਤੇ ਉਹਨੂੰ ਆਪਣੇ ਜਿੱਥੇ ਸੈਨਿਕ ਸਨ ਉਹਦੇ ਵਿੱਚ ਇੱਕ ਅਹੁਦਾ ਵੀ ਦਿੱਤਾ। ਸਮੇਂ-ਸਮੇਂ ਤੇ ਰਾਜਾ ਉਸ ਤੋਂ ਸਲਾਹਾਂ ਵੀ ਲੈਂਦਾ। ਕਹਿੰਦੇ ਹੁਣ ਉਹ ਪੈਸਾ ਟਕਾ ਲੈ ਕੇ ਘਰ ਗਿਆ ਤੇ ਉਹਦੀ ਘਰਵਾਲੀ ਹਮੇਸ਼ਾ ਕਿਹਾ ਕਰਦੀ ਸੀ, ਕਿੰਨਾ ਚਿਰ ਗਰੀਬੀ 'ਚ ਆਪਾਂ ਨੂੰ ਸਮਾਂ ਕੱਢਣਾ ਪਵੇਗਾ, ਤੈਨੂੰ ਤੇ ਜੋ ਜੁੜਦਾ ਤੁਸੀਂ ਉਹਦੇ 'ਚੋਂ ਵੀ ਲੋਕਾਂ 'ਚ ਦਾਨ ਪੁੰਨ ਕਰ ਆਉਂਦੇ ਹੋ। ਸਮੇਂ-ਸਮੇਂ ਤੇ ਰਾਜਾ ਉਸ ਤੋਂ ਸਲਾਹਾਂ ਵੀ ਲੈਂਦਾ। ਕਹਿੰਦੇ ਕਿ ਹੁਣ ਉਹ ਪੈਸਾ ਟਕਾ ਲੈ ਕੇ ਘਰ ਗਿਆ ਤੇ ਉਹਦੀ ਘਰਵਾਲੀ ਹਮੇਸ਼ਾ ਕਿਹਾ ਕਰਦੀ, ਕਿੰਨਾ ਚਿਰ ਗਰੀਬੀ 'ਚ ਆਪਾਂ ਨੂੰ ਸਮਾਂ ਕੱਢਣਾ ਪਵੇਗਾ, ਤੁਹਾਨੂੰ ਤੇ ਜੋ ਜੁੜਦਾ ਤੁਸੀਂ ਉਹਦੇ 'ਚ ਲੋਕਾਂ 'ਚ ਦਾਨ ਪੁੰਨ ਕਰ ਦਿੰਦੇ ਹੋ। ਉਹਦੇ ਘਰ ਵਾਲੇ ਨੇ ਕਿਹਾ ਕਿ ਭਾਗਵਾਨੇ, ਜੋ ਖੂਹ 'ਚ ਸੁੱਟਦਾ ਪਿਆ ਹਾਂ, ਇੱਕ ਦਿਨ ਇੰਨਾ ਹੋ ਕੇ ਆਵੇਗਾ ਕਿ ਸਾਰੇ ਦੁੱਖ ਦੂਰ ਕਰ ਦੇਵੇਗਾ। ਉਹ ਅਸੀਸਾਂ ਦੀ ਪੰਡ ਇਕੱਠੀ ਹੋਣ ਡਈ ਹੈ। ਉਹਨੇ ਇਹ ਕਹਿ ਦਿਆ ਕਰਨਾ ਤੇ ਨਾਲ ਉਹਨੇ ਕਿਹਾ ਕਰਨਾ, ਭਗਵਾਨ ਨੇ ਉਹ ਅਸੀਸਾਂ ਦੀ ਇੰਨੀ ਵੱਡੀ ਹੋ ਕੇ ਜ਼ਿੰਦਗੀ ਦੇ ਸਾਰੇ ਦੁੱਖ ਦੂਰ ਹੋ ਜਾਣਗੇ। ਕਹਿੰਦੇ ਕਿ ਹੁਣ ਕਿਸੇ ਵੀ ਉਹਨੂੰ ਮਿਲਿਆ ਕਰਨਾ ਤੇ ਉਹਨੇ ਇਹੀ 4 ਰੁਪਏ ਦਾ ਜ਼ਿਕਰ ਕਰਿਆ ਕਰਨਾ। ਉਹਨੇ ਕਿਹਾ ਕਰਨਾ ਕਿ ਜਿਹੜਾ ਚੌਥਾ ਰੁਪਿਆ ਉਹ ਖੂਹ 'ਚ ਸੁੱਟਦਾ ਹੈ, ਉਹਨੇ ਮੇਰੇ ਭਾਗ ਬਦਲ ਦਿੱਤੇ। ਇਸੇ ਤਰ੍ਹਾਂ ਜੇ ਆਪਾਂ ਵੀ ਦਾਨ ਪੁੰਨ ਕਰਾਂਗੇ ਤਾਂ ਪਰਮਾਤਮਾ ਆਪਣੀ ਕਿਸਮਤ ਜ਼ਰੂਰ ਬਦਲ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।